ਰਾਜਵੀਰ ਜਵੰਦਾ ਬਾਰੇ ਅਕਸਰ ਚਰਚਾਵਾਂ ਹੁੰਦੀਆਂ ਰਹਿੰਦੀਆਂ ਨੇ ਕਿ ਕਿਸ ਤਰ੍ਹਾਂ ਇਹ ਸਾਰਾ ਹਾਦਸਾ ਵਾਪਰਿਆ। ਕਈ ਸਾਰੀਆਂ ਵੀਡੀਓਜ਼ ਆਈਆਂ ਸਾਹਮਣੇ, ਪਰ ਕੁਝ ਚੀਜ਼ਾਂ ਨੇ ਕਨਫਿਊਜ਼ ਵੀ ਕੀਤਾ ਮਿੰਟੂ ਜੀ। ਤੇ ਮੈਂ ਇਹ ਗੱਲ ਪਹਿਲਾਂ ਜ਼ਰੂਰ ਕਰਨੀ ਚਾਹੂੰਗਾ, ਐਕਸੀਡੈਂਟ ਵਾਲੀ ਜਗ੍ਹਾ ਦਾ ਵੀ ਕਨਫਿਊਜ਼ਨ ਹੈ। ਪਹਿਲਾਂ ਕਹਿੰਦੇ ਸੀਗੇ ਕਿ ਹਿਮਾਚਲ ਦੇ ਵਿੱਚ ਬੱਦੀ ਦੇ ਵਿੱਚ ਉਹ ਐਕਸੀਡੈਂਟ ਹੋਇਆ ਸੀ, ਹੁਣ ਉਹ ਕਹਿ ਰਹੇ ਕਿ ਹਰਿਆਣੇ ਦੇ ਵਿੱਚ ਐਕਸੀਡੈਂਟ ਹੋਇਆ। ਇਹਦੇ ਬਾਰੇ ਥੋੜ੍ਹਾ ਜਿਹਾ ਸਪਸ਼ਟ ਕਰਿਓ, ਕੀ ਮਸਲਾ ਇਹ ਚੱਲ ਰਿਹਾ ਹੈ?
ਦੇਖੋ, ਇਹ ਨਵਕਿਰਨ ਸਿੰਘ ਜਾਣਦੇ ਹੋ ਤੁਸੀਂ? ਨਵਕਿਰਨ ਸਿੰਘ ਹੋਰਾਂ ਬਹੁਤ ਬਹੁਤ ਪੁਰਾਣੇ ਲਾਇਰ ਨੇ ਤੇ ਬੜੇ ਹਾਂਜੀ, ਬੜੇ ਧੜੱਲੇ ਵਾਲੇ ਨੇ ਉਹ।
ਜੀ, ਮੈਂ ਨਾਮ ਸੁਣਿਆ ਉਹਨਾਂ ਦਾ, ਜਿਨ੍ਹਾਂ ਨੇ ਕਾਉਸੈਸ ਦੇ ਬਾਰੇ ਵੀ ਜਿਨ੍ਹਾਂ ਨੇ ਚਰਚਾ ਛੇੜੀ ਦੁਬਾਰਾ। ਹੂੰ
ਇਨਫੈਕਟ ਜੋ ਨਿਰੰਜਨ ਸਿੰਘ ਦਾ ਮਾਮਲਾ ਸੀਗਾ, ਈਡੀ ਵਾਲਾ, ਡਰੱਗ ਵਾਲਾ, ਉਹਦੇ ਵਿੱਚ ਵੀ ਇਹਨਾਂ ਦਾ ਬੜਾ ਵੱਡਾ ਰੋਲ ਸੀ। ਨਿਰੰਜਨ ਸਿੰਘ ਦੀ ਬਦਲੀ ਜਿਹੜੀ ਹੈ ਉਹ ਰੁਕਵਾਤੀ ਸੀ ਇਹਨਾਂ ਨੇ।
ਹੂੰ
ਸ਼ਸ਼ੀਕਾਂਤ ਵਾਲਾ ਮੁੱਦਾ ਉਦੋਂ ਸ਼ਾਇਦ ਤੁਹਾਨੂੰ ਯਾਦ ਨਾ ਹੋਵੇ ਜਾਂ ਅਣਜਾਣ ਹੋਵੋ ਤੁਸੀਂ, ਬਹੁਤ ਵੱਡਾ ਮੁੱਦਾ ਸੀਗਾ ਉਸ ਵੇਲੇ ਇਹ।
ਹੂੰ
ਖੈਰ, ਨਵਕਿਰਨ ਸਿੰਘ ਇੱਕ ਤੇ ਇਹਦੇ ਵਿੱਚ ਜਗ੍ਹਾ ਬਾਰੇ ਕਹਿ ਰਹੇ ਆ, ਕਿਉਂਕਿ ਦੇਖੋ ਤੁਸੀਂ ਜਦੋਂ ਬਾਹਰ ਨੂੰ ਨਿਕਲਦੇ ਆ ਚੰਡੀਗੜ੍ਹ ਤੋਂ, ਪੰਚਕੂਲੇ ਵਾਲੀ ਸਾਈਡ ਤੋਂ, ਤਾਂ ਆਪਾਂ ਦੇਖਦੇ ਹਾਂ ਨਾ ਮੋਰਨੀ ਹਿੱਲ ਆ ਗਿਆ ਜਾਂ ਪਿੰਜੌਰ ਵਗੈਰਾ।
ਜੀ,
ਪਿੰਜੌਰ ਗਾਰਡਨ ਦੇਖਿਆ ਕਦੇ ਜ਼ਿੰਦਗੀ 'ਚ? ਜੇ ਕੋਈ ਚੰਡੀਗੜ੍ਹ ਜਾਂਦਾ ਨਾ ਤਾਂ ਜ਼ਰੂਰ ਦੇਖੋ।
ਨਹੀਂ ਸਰ, ਅਜੇ ਨਹੀਂ। ਹੂੰ
ਉਹਨਾਂ ਨੇ ਫਿਲਮ ਸਿਟੀ ਬਣਾਉਣੀ ਆ ਹੁਣ ਉੱਥੇ ਪਿੰਜੌਰ ਦੇ ਵਿੱਚ।
ਹੂੰ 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 ਸੁਣਿਆ ਜ਼ਰੂਰ ਹੈ ਨਾਮ, ਪਰ ਚਲੋ ਦੇਖਣ ਦਾ ਸਬੱਬ ਨਹੀਂ ਬਣਿਆ।
ਹਾਂਜੀ, ਪਿੰਜੌਰ ਗਾਰਡਨ। ਜਦੋਂ ਵੀ ਕੋਈ ਚੀਜ਼ ਆਪਾਂ ਦੇਖਦੇ ਹਾਂ ਤਾਂ ਚੰਡੀਗੜ੍ਹ ਦੇ ਵਿੱਚ ਨੇੜੇ ਤੇੜੇ ਕਿਤੇ ਘੁੰਮਣ ਦੀ ਹੋਰ ਜਗ੍ਹਾ ਆਪਾਂ ਨੂੰ ਤਿੰਨ ਚਾਰ ਚੀਜ਼ਾਂ ਹੀ ਮਸ਼ਹੂਰ ਕੀਤੀਆਂ ਵੀਆਂ, ਜਾਇਓ, ਬੜਾ ਲੁਤਫ ਆਉਂਦਾ ਉੱਥੇ, ਬਹੁਤ ਮਨੋਰੰਜਨ ਮਿਲਦਾ ਹੈ ਬੰਦੇ ਨੂੰ ਸ਼ਾਮ ਨੂੰ ਜਾਇਆ।
ਜੀ ਜੀ। ਹੂੰ ਜੀ।
ਮੇਰਾ ਇੱਕ ਦੋਸਤ ਲੈ ਕੇ ਗਿਆ ਸੀ, ਮੈਨੂੰ ਕਿੱਥੇ ਪਤਾ ਹੈ, ਤੇ ਮੈਂ ਘੁੰਮਣ ਫਿਰਨ ਦਾ ਸ਼ੌਂਕੀ ਹਾਂ, ਸਮਾਂ ਘੱਟ ਹੈ, ਤੇ ਮੇਰਾ ਦੋਸਤ ਲੈ ਕੇ ਗਿਆ ਸੀ, ਮੈਂ ਬਹੁਤ ਵਧੀਆ ਸਮਾਂ ਬਿਤਾਇਆ ਉੱਥੇ, ਤੇ ਦੋਸਤਾਂ ਨਾਲ ਵੈਸੇ ਵੀ ਸਮਾਂ ਵਧੀਆ ਹੁੰਦਾ।
ਹੂੰ ਹੂੰ ਖਰਚਾ ਜੀ, ਸਮਾਂ ਵਧੀਆ ਹੁੰਦਾ ਜੀ।
ਅੱਛਾ, ਉੱਥੋਂ ਥੋੜਾ ਜਿਹਾ ਆਪਾਂ ਸਾਈਡ ਨੂੰ ਨਿਕਲੀ, ਮਤਲਬ ਕਿ ਹਰਿਆਣਾ ਤੇ ਨਾਲ ਇੱਧਰ ਪੰਜਾਬ ਤੇ ਨਾਲ ਹੀ ਹਿਮਾਚਲ, ਤਾਂ ਜਗ੍ਹਾ ਬਾਰੇ ਕਨਫਰਮ ਕੀਤਾ ਹੈ ਉਹਨਾਂ ਨੇ ਰਾਜਵੀਰ ਜਵੰਦਾ ਦਾ ਜਿੱਥੇ ਐਕਸੀਡੈਂਟ ਹੋਇਆ ਐਕਚੁਅਲ ਚ ਪਿੰਜੌਰ ਦੇ ਏਰੀਏ 'ਚ ਹੋਇਆ, ਨੰਬਰ 1, ਨਾ ਕਿ ਬੱਦੀ ਵਾਲੇ।
ਹੂੰ ਜੀ। ਹੂੰ ਜੀ।
ਅੱਛਾ, ਇਹ ਕਿਵੇਂ ਫੈਕਟ ਕਲੀਅਰ ਹੋਇਆ ਹੋਵੇਗਾ ਕਿ ਜਦ ਇਹਨਾਂ ਨੇ ਪਟੀਸ਼ਨ ਪਾਈ ਹੋਏਗੀ ਤਾਂ ਜੁਰਿਸਡਿਕਸ਼ਨ ਕਿੱਥੋਂ ਦੀ ਹੈ, ਉਹਦੇ ਤੇ ਪਹਿਲੀ ਬਹਿਸ ਹੋਏਗੀ ਨਾ।
ਹੂੰ
ਪਟੀਸ਼ਨ ਦਾ ਗਰਾਊਂਡ ਤੇ ਪਹਿਲਾ ਸਟੇਟ ਦਾ ਹੀ ਹੋਏਗਾ ਨਾ ਕਿ ਕਿਹੜੀ ਸਟੇਟ 'ਚ ਹੋਇਆ, ਤਦ ਹੀ ਤੁਹਾਡੀ ਪਟੀਸ਼ਨ ਜਿਹੜੀ ਮੰਨਣਯੋਗ ਹੋਏਗੀ ਨਾ।
ਹਾਂ, ਬੇਸਿਕ ਲੈਵਲ ਤੇ ਹੋਏ ਜੀ।
ਜੇ ਹੁਣ ਤੁਸੀਂ ਕਹੋ ਜੀ ਮੇਰੀ ਆਹ ਪਟੀਸ਼ਨ ਹੈ ਕਿ ਬਈ ਇਸ ਮਾਮਲੇ ਦੇ ਵਿੱਚ ਵੀ ਜਿਹੜੀ ਇੱਕ ਗੱਡੀ ਹੈ ਉਹਨੂੰ ਨਵੀਂ ਕਢਾਈ ਸੀ ਤੇ ਅੱਗ ਲੱਗ ਗਈ ਹੈ, ਕੋਈ ਫਾਲਟ ਆ ਗਿਆ, ਪਰ ਹੁਣ ਤੁਸੀਂ ਇਹ ਕਹੋ ਕਿ ਮੈਨੂੰ ਇਹ ਨਹੀਂ ਪਤਾ ਜੀ ਕਿ ਗੱਡੀ ਦੀ ਜਿਹੜੀ ਇਹ ਘਟਨਾ ਵਾਪਰੀ ਉਹ ਕਿਹੜੇ ਸਟੇਟ 'ਚ ਵਾਪਰੀ, ਉਹ ਪਤਾ ਕੀਤਾ ਜਾਵੇ, ਤਾਂ ਜੱਜ ਤੁਹਾਨੂੰ ਫੜ ਲਏਗਾ ਨਾ ਕਿ ਬੇਵਕੂਫ ਸਮਝਿਆ ਸਾਨੂੰ ਤੁਸੀਂ।
ਹੂੰ ਜੀ, ਉਹ ਤੇ ਬਹੁਤ ਜ਼ਰੂਰੀ ਹੈ। ਹੂੰ
ਬਈ ਪਹਿਲਾਂ ਦੱਸ ਵੀ ਹੋਇਆ ਕਿੱਥੇ ਹੈ, ਤਾਂ ਕਿ ਉਸ ਧਿਰ ਨੂੰ, ਉਸ ਸਰਕਾਰ ਨੂੰ ਪਾਰਟੀ ਬਣਾਇਆ ਜਾਵੇ।
ਜੀ ਜੀ। ਹੂੰ
ਤਾਂ ਇੱਕ ਤੇ ਮੇਰੇ ਖਿਆਲ ਦੇ ਨਾਲ ਜਦੋਂ ਇਹਨਾਂ ਨੇ ਆਪਣੀ ਪਟੀਸ਼ਨ ਦੇ ਗਰਾਊਂਡਸ ਤਿਆਰ ਕੀਤੇ ਆ, ਦੇਖਿਆ ਕਿ ਇਹ ਅਧਿਕਾਰਤ ਤੌਰ ਤੇ ਇਲਾਕਾ ਕਿਹੜੀ ਸਰਕਾਰ ਦੇ ਅਧੀਨ ਆ, ਫਿਰ ਉੱਥੋਂ ਇਹ ਚੀਜ਼ ਕਲੀਅਰ ਹੋ ਗਈ।
ਹੂੰ। ਜੀ।
ਦੂਜਾ ਇਹ ਕਿਹਾ ਗਿਆ ਹੈ, ਦੇਖੋ ਅੱਜ ਅਖਬਾਰਾਂ ਦੇ ਵਿੱਚ ਮੈਂ ਜਦੋਂ ਖਬਰ ਪੜ੍ਹ ਰਿਹਾ ਸੀਗਾ ਕਿ ਇੱਕ ਤਾਂ ਤੁਹਾਨੂੰ ਮੈਂ ਗੱਲ ਦੱਸੀ ਸੀ ਕਿ ਸ਼ੋਰੀ ਹਸਪਤਾਲ 'ਚ ਖੜਿਆ ਗਿਆ, ਯਾਦ ਹੈ ਤੁਹਾਨੂੰ ਰਾਜਵੀਰ ਜਵੰਦਾ ਬਾਰੇ ਸ਼ੁਰੂ 'ਚ ਜਿਸ ਦਿਨ ਇਹ ਖਬਰਾਂ ਆਈਆਂ ਨੇ, ਉਹ ਕਲੀਅਰ ਹੋਇਆ ਕਿ ਵਾਕਿਆ ਸ਼ੋਰੀ ਹਸਪਤਾਲ ਦੇ ਵਿੱਚ ਹੀ ਖੜਿਆ ਗਿਆ ਸੀ।
ਹੂੰ। ਜੀ ਬਿਲਕੁਲ। ਜੀ।
ਪਰ ਹੁਣ ਇਹ ਦੋਸ਼ ਲੱਗ ਰਿਹਾ ਹੈ ਕਿ ਡਾਕਟਰਾਂ ਨੇ ਉੱਥੇ ਮੁੱਢਲੀ ਸਹਾਇਤਾ ਵੀ ਨਹੀਂ ਦਿੱਤੀ
ਹੂੰ। ਅੱਗੇ ਰੈਫਰ ਕਰਤਾ।
ਤੇ ਰੈਫਰ ਕੀਤਾ ਪੰਚਕੂਲੇ। ਇਹਦਾ ਮਤਲਬ ਕਿ ਇੱਕ ਫੈਕਟ ਹੋਰ ਇੱਥੇ ਜੁੜਦਾ ਹੈ ਕਿ ਜੇ ਇਲਾਕਾ ਪਿੰਜੌਰ ਦਾ ਹਰਿਆਣੇ ਦਾ ਸੀ ਤਦੇ ਹੀ ਪੰਚਕੂਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਹ ਰੈਫਰ ਕੀਤਾ ਹੈ ਨਾ।
ਜੀ। ਹੂੰ। ਜੀ।
ਜੇ ਹਿਮਾਚਲ ਦਾ ਇਲਾਕਾ ਹੁੰਦਾ ਤਾਂ ਉਹ ਹਿਮਾਚਲ ਦੇ ਕਿਸੇ ਸਰਕਾਰੀ ਹਸਪਤਾਲ 'ਚ ਸਭ ਤੋਂ ਪਹਿਲਾਂ ਭੇਜਦੇ ਜਾਂ ਉੱਥੋਂ ਰੈਫਰ ਕਰਵਾਉਂਦੇ ਜਾਂ ਕਰਦੇ, ਜੋ ਵੀ ਹੈ ਜੋ ਕਾਰਵਾਈ ਆ।
ਹੂੰ। ਜੀ ਜੀ।
ਤਾਂ ਗੱਲ ਇਹ ਹੈ ਜਨਾਬ ਕਿ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਨੇ ਹੁਣ ਕਲੀਅਰ ਹੋ ਰਹੀਆਂ। ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰਾਜਵੀਰ ਜਵੰਦਾ ਜਦੋਂ ਅਵਾਰਾ ਪਸ਼ੂ ਦੇ ਵਿੱਚ ਟਕਰਾਇਆ, ਗੱਡੀ ਵਾਲੀ ਗੱਲ ਇੱਥੇ ਇਹ ਖਬਰ 'ਚ ਅੱਜ ਮੈਂ ਨਹੀਂ ਪੜ੍ਹੀ, ਮਾਫ ਕਰਨਾ।
ਜੀ।
ਇੱਕ ਆਪਾਂ ਇਹ ਵੀ ਇੱਕ ਗੱਲ ਸੁਣੀ ਸੀਗੀ ਨਾ ਕਿ ਅਵਾਰਾ ਪਸ਼ੂ ਦੇ ਵਿੱਚ ਵੱਜ ਕੇ ਤੇ ਉਹ ਕਿਸੇ ਗੱਡੀ ਨਾਲ ਟਕਰਾਇਆ। ਇਸ ਮਾਮਲੇ 'ਚ ਮੈਂ ਮਾਫ ਕਰਨਾ, ਮੈਂ ਨਵਕਿਰਨ ਸਿੰਘ ਹੋਰਾਂ ਨਾਲ ਗੱਲ ਜ਼ਰੂਰ ਕਰਾਂਗਾ ਇਸ ਬਾਬਤ ਕਿ ਉਹ ਵੀ ਕਲੀਅਰ ਕਰੋ ਪਲੀਜ਼।
ਹਾਂ, ਇਹ ਚਰਚਾ ਗੱਡੀ ਦੀ ਬਾਅਦ ਦੇ ਵਿੱਚ ਘਟ ਗਈ ਸੀ ਵੈਸੇ। ਹੂੰ। ਜੀ।
ਤਾਂ ਉਹ ਚਲੋ ਆਪਾਂ ਕੱਲ੍ਹ ਅਪਡੇਟ ਕਰ ਦੇਵਾਂਗੇ ਉਸ ਮਾਮਲੇ 'ਚ, ਅੱਜ ਮੈਂ ਥੋੜ੍ਹਾ ਜਿਹਾ ਬਿਜ਼ੀ ਹੋ ਗਿਆ ਸੀਗਾ। ਤਾਂ ਗੱਲ ਇਹ ਆ ਕਿ ਇਹ ਦੋ ਤਿੰਨ ਚੀਜ਼ਾਂ ਹੁਣ ਕਲੀਅਰ ਹੋਈਆਂ ਨੇ, ਪਰ ਮੁੱਦੇ ਉਹੀ ਨੇ ਸੇਮ, ਅਵਾਰਾ ਪਸ਼ੂ, ਠੀਕ ਹੈ ਜੀ।
ਜੀ।
ਤੇ ਇੱਕ ਚੀਜ਼ ਇਹ ਵੀ ਆ ਕਿ ਰਾਜਵੀਰ ਜਵੰਦਾ ਦੇ ਨਾਲ ਦੇ ਹੀ ਲੈ ਕੇ ਗਏ ਨੇ, ਕਿਉਂਕਿ ਇਹ ਵੀ ਆਪਾਂ ਸੁਣਿਆ ਸੀ ਕਿ ਕੁਝ ਨਾਲ ਦੇ ਰਾਈਡਰ ਜਿਹੜੇ ਸੀਗੇ ਉਹ ਪਿੱਛੇ ਜਾਂ ਅੱਗੇ ਸੀਗੇ, ਤਾਂ ਉਹ ਫਿਰ ਫੋਨ ਤੇ ਹੁੰਦਾ ਹੀ ਆ, ਤੁਹਾਨੂੰ ਪਤਾ ਕੰਟੈਕਟ ਲੱਭ ਹੀ ਜਾਂਦੇ ਆ।
ਜੀ।
ਤਾਂ ਜੋ ਵੀ ਹੋਇਆ ਉਹਦੇ ਵਿੱਚ ਘੱਟੋ ਘੱਟ ਇੰਨਾ ਹੁਣ ਜ਼ਰੂਰ ਦੂਜੇ ਪੱਖ ਤੋਂ ਕਲੀਅਰ ਹੋ ਰਿਹਾ ਕਿ ਅਸਲ ਦੇ ਵਿੱਚ ਇਹ ਜਿਹੜਾ ਇਲਾਕਾ ਸੀਗਾ ਉਹ ਇਲਾਕਾ ਹਰਿਆਣੇ ਦਾ ਆ ਗਿਆ, ਫਿਰ ਪਿੰਜੌਰ ਹਰਿਆਣੇ ਦਾ ਇਲਾਕਾ ਹੈ।
ਹੂੰ ਹੂੰ। ਜੀ।
ਤਾਂ ਉਹਨਾਂ ਨੇ ਫਿਰ ਪਟੀਸ਼ਨ ਜਿਹੜੀ ਪਹਿਲਾਂ ਪਾਈ ਆ ਹਿਮਾਚਲ ਵਾਲੀ, ਤੇ ਇਹਦਾ ਮਤਲਬ ਕਿ ਹਿਮਾਚਲ ਦੀ ਤਾਂ ਫਿਰ ਜੁਰਿਸਡਿਕਸ਼ਨ ਹੀ ਨਾ ਹੋਈ, ਤੇ ਜੇ ਹਰਿਆਣੇ ਦੀ ਹੈ ਤੇ ਇਹਦਾ ਮਤਲਬ ਕਿ Punjab and Haryana High Court ਬਣੇਗੀ, High court.
ਹੂੰ। ਜੀ ਜੀ। ਜੀ ਮਿੰਟੂ ਜੀ, ਬਹੁਤ ਬਹੁਤ ਸ਼ੁਕਰੀਆ ਦੋਸਤੋ, ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ। ਮਿਸਟਰ ਖੋਸਾ ਜੀ ਇੱਕ ਕਮੈਂਟ ਕਰ ਰਹੇ ਨੇ ਜੀ ਵਾਰ-ਵਾਰ, ਕਹਿੰਦੇ ਰਜਿੰਦਰਾ ਕਾਲਜ ਬਠਿੰਡਾ ਦੇ ਵਿੱਚ ਗੋਲੀਆਂ ਚੱਲੀਆਂ ਨੇ ਤੇ ਕੋਈ ਫੰਕਸ਼ਨ ਸੀ ਕਹਿੰਦੇ ਬੱਚਿਆਂ ਦਾ ਉੱਥੇ, ਆਪਸ ਦੇ ਵਿੱਚ ਕੋਈ ਮਾੜੀ ਮੋਟੀ ਹੋਈ ਹੈ ਲੜਾਈ ਉਹਨਾਂ ਦੀ, ਤੇ ਉਸ ਤੋਂ ਬਾਅਦ ਅੱਗੇ ਦਾ ਕੀ ਮਾਹੌਲ ਹੈ ਬਈ ਇਹ ਤੇ ਦੇਖਣਾ ਪੈਣਾ। ਅਮਨ ਅਰੋੜਾ ਪ੍ਰੈਸ ਕਾਨਫਰੰਸ ਕਰ ਰਹੇ ਨੇ ਜੀ, ਉਹ ਜਿਹੜਾ MP ਬਣਨ ਵਾਸਤੇ ਆਇਆ ਸੀ ਰਾਜਸਥਾਨ 'ਚ, ਮਲੂਕ ਸਿੰਘ ਜੀ ਕਹਿ ਰਹੇ ਨੇ। ਹਾਂਜੀ, ਉਹਨਾਂ ਦੀ ਕਾਫੀ ਚਰਚਾ ਹੋ ਗਈ ਆ।
ਅੱਛਾ ਜੀ, ਠੀਕ ਹੈ। ਬੇਦੀ ਸਾਹਿਬ ਕਹਿ ਰਹੇ ਕਿ ਟ੍ਰਿਬਿਊਨ ਦੇ ਅਕੋਰਡਿੰਗ ਏਰੀਆ ਜਿਹੜਾ ਉਹ sector 30 T point on the Pinjore Baddi highway, not in Baddi. ਉਹ ਕਨਫਿਊਜ਼ਨ ਹੋ ਗਈ।
Highway ਜਿਹੜਾ ਕਹਿ ਰਹੇ ਹੋ।
ਹਾਂਜੀ, ਹਾਈਵੇ ਉਹੀ ਮੈਂ ਤੁਹਾਨੂੰ ਦੱਸਿਆ ਨਾ, ਕੋਈ ਨਾਲੋਂ ਨਿਕਲ ਜਾਂਦੀ ਹੈ ਸੜਕ ਉਧਰ ਨੂੰ ਬੱਦੀ ਨੂੰ।
ਜੀ ਜੀ ਮਿੰਟੂ ਜੀ, ਥੋੜ੍ਹਾ ਜਿਹਾ ਮੁੜ ਕੇ ਫਿਰ ਆਪਾਂ ਆਉਣੇ ਆ ਪੰਜਾਬ ਵਾਲੇ ਪਾਸੇ। ਪੰਜਾਬ ਦੀਆਂ ਦੂਸਰੀਆਂ ਗੱਲਾਂ ਜਿਹੜੀਆਂ ਆਪਾਂ ਕਰਦੇ ਹਾਂ, ਖਾਸ ਕਰਕੇ ਮੁਆਵਜ਼ੇ ਦੇ ਮਾਮਲੇ ਦੇ ਵਿੱਚ ਜਿਹੜੀ ਗੱਲਬਾਤ ਚੱਲ ਰਹੀ ਸੀ, ਉੱਧਰ ਮਾਨ ਸਾਹਿਬ ਵੀ ਕਹਿ ਰਹੇ ਨੇ ਕਿ ਭਈ ਮੁਆਵਜ਼ਾ ਵਧਾ ਕੇ ਦੇਵਾਂਗੇ, ਪਰ ਨਾਲ ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਜੀ ਵੀ ਆਏ। ਉਹਨਾਂ ਨੇ ਜਿਹੜੇ ਘਰਾਂ ਦਾ ਨੁਕਸਾਨ ਹੋਇਆ ਸੀ ਜਾਂ ਫਿਰ ਕਣਕ ਦੇ ਬੀਜ ਵਾਸਤੇ, ਸਰ੍ਹੋਂ ਦੇ ਬੀਜ ਵਾਸਤੇ ਕੁਛ ਮੁਆਵਜ਼ਾ ਪੈਸਾ ਟਕਾ ਉਹ ਦੇ ਕੇ ਗਏ ਨੇ। ਉਹਦੇ ਬਾਰੇ ਜਾਣਕਾਰੀ ਦਿਓ, ਕਿੰਨਾ ਕੁ ਕੋਈ ਸਹਾਰਾ ਲੱਗੇਗਾ ਹੁਣ ਅਤੇ ਕਿੰਨੀ ਕੁ ਹੋਰ ਉਡੀਕ ਕਰਨੀ ਪਏਗੀ?
ਦੇਖੋ, ਮੇਰੇ ਖਿਆਲ ਦੇ ਨਾਲ ਆਪਾਂ ਇੱਕ ਗੱਲ ਤੇ ਚਰਚਾ ਕਰਦੇ ਸਾਂ ਕਿ ਭਾਜਪਾ ਦਾ ਰੁਖ ਦੱਸੇਗਾ ਕਿ ਭਾਜਪਾ ਦੇ ਏਜੰਡੇ ਤੇ ਪੰਜਾਬ ਦੀ ਤਰਜੀਹ ਕਿਸ ਦਰਜੇ ਦੀ ਆ।
ਜੀ।
ਅੱਜ ਤੁਸੀਂ ਵੇਖੋ ਕਿ ਖੇਤੀ ਮੰਤਰੀ ਪਹੁੰਚੇ ਨੇ ਨਾ, ਸ਼ਿਵਰਾਜ ਸਿੰਘ ਜੀ,
ਹਾਂਜੀ। ਹੂੰ
ਉਹ ਚੈੱਕ ਦੇਣ ਪਹੁੰਚੇ ਨੇ, ਤਾਂ ਹੁਣ ਪਤਾ ਲੱਗ ਰਿਹਾ ਹੈ ਕਿ ਤਰਜੀਹ ਤਾਂ ਹੈ ਸਾਹਿਬ।
ਹੂੰ
ਆਪਾਂ ਅੱਗੇ ਕਰਦੇ ਨੇ ਵੀ ਯਾਰ, ਕਿਉਂਕਿ ਇੱਕ ਵੇਲਾ ਦੇਖੀਏ ਤੇ ਕਾਂਗਰਸ ਨੂੰ ਵੀ ਇਦਾਂ ਲੱਗਦਾ ਸੀਗਾ ਕਿ ਯਾਰ ਇੱਥੇ ਕੀ ਆ, ਬਹੁਤਾ 13 ਕੁ ਮੈਂਬਰ ਪਾਰਲੀਮੈਂਟ ਆ, ਅੱਧ ਪਚੱਧ ਸਾਨੂੰ ਮਿਲ ਜਾਂਦਾ, ਅੱਧ ਪਚੱਧ ਦੂਜਿਆਂ ਨੂੰ, ਐਵਰੇਜ ਐਂ ਚੱਲੀ ਜਾਂਦਾ।
ਜੀ।
ਪਰ ਹੁਣ ਰਾਹੁਲ ਗਾਂਧੀ ਨੂੰ ਵੀ ਚਾਨਣਾ ਹੈ ਕਿ ਪੰਜਾਬ ਦੇ ਵਿੱਚ ਜਿੱਤ ਦਾ ਮਤਲਬ ਇਹ ਹੋਏਗਾ ਕਿ ਇੱਥੋਂ ਤੁਸੀਂ ਨਵਾਂ ਆਗਾਜ਼ ਲੈ ਕੇ ਚੱਲੋਗੇ 29 ਵਾਸਤੇ।
ਬਿਲਕੁਲ। ਹੂੰ
ਤਾਂ ਤੁਸੀਂ ਦੇਖਣਾ ਕਿ 27 ਲਈ ਕਾਂਗਰਸ ਵੀ ਭਰਪੂਰ ਜ਼ੋਰ ਲਾਏਗੀ, ਭਰਪੂਰ। ਆ ਮਾੜਾ ਜਿਹਾ ਇਹਨਾਂ ਨੂੰ ਵਿਹਲੇ ਹੋ ਲੈਣ ਦਿਓ, ਤਾਂ ਇਹ ਸੈਟਿੰਗਾਂ ਕਰਨਗੇ, ਜਿਵੇਂ ਆਪਾਂ ਟੈਲੀਫੋਨ 'ਚ ਸੈਟਿੰਗਾਂ ਕਰਦੇ ਆ ਨਾ, ਵਿਗੜ ਜਾਂਦੀਆਂ ਨੇ ਜਦੋਂ, ਇਹ ਕਰਨਗੇ ਸੈਟਿੰਗਾਂ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਜੇ ਪੰਜਾਬ ਦੇ ਵਿੱਚ ਭਾਜਪਾ ਹਾਵੀ ਹੋ ਗਈ, ਇਹ ਉਹਨਾਂ ਲਈ ਮੀਲ ਦਾ ਪੱਥਰ ਨਾ ਬਣ ਜਾਵੇ।
ਹੂੰ ਜੀ। ਹੂੰ ਹੂੰ ਜੀ। ਜੀ। ਹੂੰ।
ਤਾਂ ਕੁਝ ਚੀਜ਼ਾਂ ਕਲੀਅਰ ਹੋ ਰਹੀਆਂ ਨੇ। ਦੇਖੋ।